ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਸੰਗਤੋ, ਅੱਜ ਆਪਾਂ ਪਹੁੰਚੇ ਸੀਗੇ ਬਾਬਾ ਡੱਲਿਆਣੇ, ਜੋ ਕਿ ਫਲੇੜਾ ਤੇ ਕਣਕਵਾਲ ਦੇ ਵਿਚਕਾਰ ਸਥਾਨ ਬਣਿਆ ਹੋਇਆ ਜੀ। ਆਪਾਂ ਤੁਹਾਨੂੰ ਕਰਾਵਾਂਗੇ ਅੱਜ ਦਰਸ਼ਨ। ਬਹੁਤ ਸੋਹਣਾ ਸਥਾਨ ਬਣਿਆ ਹੋਇਆ ਜੀ, ਇੱਥੇ ਸੁੱਖਾਂ ਬਾਰ ਆਉਂਦੀਆਂ ਨੇ। ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਅੱਜ।
ਹਾਂਜੀ, ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰਿਓ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਾਬਾ ਡੱਲੇ ਵਾਲੇ ਦੇ ਸਥਾਨ ਤੇ, ਜੋ ਕਿ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇਸ ਸਥਾਨ ਤੇ ਜੋ ਤਲਾਬ ਬਣਿਆ ਹੋਇਆ ਹੈਗਾ, ਤੁਹਾਨੂੰ ਉਹ ਵੀ ਦਰਸ਼ਨ ਕਰਵਾਉਣੇ ਹੈਗੇ। ਦੇਖੋ ਜੀ, ਇੱਥੇ ਸੰਗਤਾਂ ਵਗੈਰਾ ਆਪਣੀ ਇਸ਼ਨਾਨ ਵਗੈਰਾ ਕਰਦੀਆਂ ਨੇ ਤੇ ਅੱਗੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੋ ਬਾਬਾ ਜੀ ਦੇ ਇੱਥੇ ਮੂਰਤੀ ਸਥਾਪਨ ਕੀਤੀ ਹੋਈ ਹੈ ਅਤੇ ਹਰ ਸਾਲ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ। ਤੁਹਾਨੂੰ ਕਰਾਉਣੇ ਜੀ ਦਰਸ਼ਨ।
ਹਰ ਮਹੀਨੇ ਦਸਵੀਂ ਦਾ ਦਿਹਾੜਾ ਵੀ ਇੱਥੇ ਮਨਾਇਆ ਜਾਂਦਾ ਜੀ ਪੂਰੇ ਜ਼ੋਰ ਸ਼ੋਰ ਨਾਲ, ਬਹੁਤ ਸੰਗਤ ਪਹੁੰਚਦੀ ਹੁੰਦੀ ਹੈ ਉਦੋਂ ਵੀ। ਕਰੋ ਜੀ ਦਰਸ਼ਨ, ਬਾਬਾ ਡੱਲੇਆਣਾ ਦੀ ਸਮਾਧ ਦੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ ਆਪਾਂ। ਬਣੇ ਰਹੋ ਜੀ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਸਾਰੇ ਭਰਾ, ਅਤੇ ਆਪਣੇ ਫੇਸਬੁੱਕ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ, ਤਾਂ ਜੋ ਇੱਦਾਂ ਦੇ ਹੁਣ ਵੀਡੀਓ ਆਪਾਂ ਦਿਖਾਉਂਦੇ ਰਹੀਏ। ਹਾਂਜੀ, ਆਪਾਂ ਕਰਾ ਰਹੇ ਹਾਂ ਦਰਸ਼ਨ ਨੂੰ ਸਮਾਧ ਬਾਬਾ ਡੱਲੇਆਣਾ, ਜੋ ਫਲੇੜਾ ਤੇ ਕਣਕਵਾਲ ਭੰਗੂਆਂ ਦੇ ਵਿਚਕਾਰ ਸਥਿਤ ਹੈ ਜੀ। ਹਾਂਜੀ, ਕਰੋ ਜੀ ਦਰਸ਼ਨ।
ਬਾਬਾ ਡੱਲੇਆਣਾ ਸ਼ਹੀਦ ਜੋ ਬਹੁਤ ਇਹ ਸਥਾਨ ਬਣਿਆ ਹੋਇਆ ਜੀ, ਇੱਥੇ ਦਸਵੀਂ ਦਾ ਦਿਹਾੜਾ ਭਰਦਾ ਤੇ ਆਪਾਂ ਤੁਹਾਨੂੰ ਕਰਵਾਉਣਾ ਜੀ। ਇਹ ਬਾਬਾ ਜੀ ਦਾ ਆਸਣ ਹੈਗਾ।
ਕਰੋ ਜੀ ਆਸਣ ਦੇ ਦਰਸ਼ਨ ਬਾਬਾ ਜੀ ਦੇ। ਦੇਖੋ ਜੀ, ਬਹੁਤ ਸੁੰਦਰ ਜਗ੍ਹਾ ਬਣੀ ਹੋਈ ਹੈ ਜੀ। ਦੇਖੋ ਜੀ, ਅੱਗੇ ਬਣੇ ਰਹੋ ਜੀ, ਆਪਾਂ ਦਿਖਾਵਾਂ ਸਾਰਾ ਤੁਹਾਨੂੰ। ਬਹੁਤ ਸੁੰਦਰ ਸਥਾਨ ਬਣਿਆ ਹੋਇਆ ਜੀ, ਸਾਫ ਸਫਾਈ ਦਾ ਵੀ ਬਹੁਤ ਵਧੀਆ ਪ੍ਰਬੰਧ ਹੈ ਜੀ।
ਇੱਥੇ ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ ਜੀ ਬਾਬਾ ਜੀ ਦਾ।
ਦੇਖੋ ਲਓ ਜੀ, ਕਰੋ ਜੀ ਦਰਸ਼ਨ।
ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੁੰਦੇ ਨੇ ਜੀ, ਜਦੋਂ ਮਤਲਬ ਅਖੰਡ ਪਾਠ ਹਰ ਮੰਥ ਦਸਵੀਂ ਦਾ ਦਿਹਾੜਾ ਭਰਦਾ ਹੈਗਾ, ਉਦੋਂ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਕੀਤਾ ਜਾਂਦਾ ਹੈਗਾ। ਦੇਖੋ ਜੀ, ਇਹ ਦਰਬਾਰ ਸਾਹਿਬ ਬਣਿਆ ਹੋਇਆ ਜੀ, ਬਹੁਤ ਸੋਹਣਾ ਬਣਿਆ ਹੋਇਆ ਹੈ।
ਦੇਖੋ ਬਹੁਤ ਬਹੁਤ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ ਜੀ।
ਇੱਥੇ ਕਰੋ ਜੀ ਦਰਸ਼ਨ।
ਦੇਖੋ ਜੀ, ਬਹੁਤ ਸੁੰਦਰ ਜਗ੍ਹਾ ਬਣੀ ਹੋਈ ਹੈ ਜੀ, ਸਾਫ ਸਫਾਈ ਦਾ ਪੂਰਾ ਪ੍ਰਬੰਧ ਰੱਖਦੇ ਨੇ ਬਾਬਾ ਜੀ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਫਤਿਹ ਜੀ।
2006 ਚ ਆ ਗਏ ਤੇ ਜੀ ਉਰੇ।
ਠੀਕ ਹੈ ਜੀ।
2006 ਛੇਵਾਂ ਮਹੀਨਾ। ਆਪਾਂ ਨੂੰ 18 ਸਾਢੇ 18.5 ਸਾਲ ਹੋ ਗਏ।
ਠੀਕ ਹੈ ਜੀ। ਠੀਕ ਹੋ ਜੀ।
ਹਾਂਜੀ।
ਦੇਖੋ ਜੀ ਸੰਗਤ ਜੀ, ਬਾਬਾ ਜੀ ਨੂੰ 18 ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਬਹੁਤ ਮਿਹਨਤ ਹੈ ਇੱਥੇ ਇਹਨਾਂ ਦੀ, ਬਹੁਤ ਜ਼ਿਆਦਾ ਸਾਫ਼ ਸਫਾਈ ਰੱਖਦੇ ਨੇ, ਬਹੁਤ ਵਧੀਆ ਇਨਸਾਨ ਨੇ ਇਹ, ਜੋ ਹਰੇਕ ਨਾਲ ਮਿਲਵਰਤਨ ਬਹੁਤ ਵਧੀਆ ਹੈ। ਤੇ ਇੱਕ ਮਾਤਾ ਜੀ ਰਹਿੰਦੇ ਨੇ ਉਰੇ, ਉਹਨਾਂ ਦੀ ਵੀ ਬਹੁਤ ਤਪੱਸਿਆ ਹੈਗੀ, ਆਪਾਂ ਤਪੱਸਿਆ ਕਹਿ ਸਕਦੇ ਹਾਂ, ਬਹੁਤ ਵਧੀਆ ਸੇਵਾ ਕਰਦੇ ਨੇ। ਤੇ ਉਰੇ ਸੰਗਤ ਆਉਂਦੇ ਨੇ, ਸੰਗਤਾਂ ਦਾ ਇਹਨਾਂ ਨਾਲ ਪਿਆਰ ਵੀ ਬਹੁਤ ਹੈਗਾ। ਫਲੇੜੇ ਅਤੇ ਕਣਕਵਾਲ ਤੋਂ ਹੋਰ ਲਾਗੇ ਦੇ ਪਿੰਡਾਂ ਤੋਂ ਵੀ ਸੰਗਤਾਂ ਆਉਂਦੀਆਂ ਨੇ। ਬਹੁਤ ਵਧੀਆ ਇਨਸਾਨ ਨੇ ਇਹਨਾਂ ਦੀ। ਜਦੋਂ ਆਪਾਂ ਕਦੇ ਵੀ ਆਈਏ, ਦਿਨ ਆਈਏ, ਰਾਤ ਆਈਏ, ਇਹਨਾਂ ਨੇ ਹੱਸ ਕੇ ਮਿਲਣਾ, ਚਾਹ ਪਾਣੀ ਦੀ ਸੇਵਾ ਹਰੇਕ ਬੰਦੇ ਨੂੰ ਕਰਨੀ ਹੈਗੀ। ਉਰੇ ਦੇਖੋ ਦੋਸਤੋ, ਆਪਾਂ ਲੈ ਕੇ ਤਾਂ ਕੁਛ ਨਹੀਂ ਜਾਣਾ ਹੁੰਦਾ, ਹਰੇਕ ਬੰਦੇ ਨੇ ਰਹਿਣਾ ਹੁੰਦਾ ਇਸ ਤਰ੍ਹਾਂ। ਤੇ ਜ਼ਿੰਦਗੀ ਜੇ ਆਪਾਂ ਹੱਸ ਖੇਡ ਕੇ ਕਰ ਲਾਂਗੇ, ਆਪਣੀ ਥੋੜ੍ਹੀ ਜ਼ਿੰਦਗੀ ਵਧੀਆ ਲੰਘ ਜਾਂਦੀ ਹੈ ਤੇ ਬਾਬਾ ਜੀ ਉਰੇ ਕਿਵੇਂ 10ਵੀਂ ਦਾ ਦਿਹਾੜਾ ਭਰਦਾ ਜਿਹੜਾ?
ਜੀ। 10ਵੀਂ ਭਰਦੀ ਹੈ ਜੀ ਉਰੇ, ਬੁੱਧਵਾਰ ਵੀ ਭਰਦਾ ਜੀ।
ਅੱਛਾ, ਬੁੱਧਵਾਰ ਨੂੰ, ਹਰੇਕ ਬੁੱਧਵਾਰ।
ਹਾਂ, ਫੱਗਣ ਦੀ 10ਵੀਂ ਭਰਦੀ ਹੈ ਜੀ, ਜੋੜ ਮੇਲਾ ਵੱਡਾ।
ਠੀਕ ਹੈ, ਹਰੇਕ ਸਾਲ।
ਹਾਂਜੀ, ਹਰ ਇੱਕ ਹਰ ਆਏ ਸਾਲ ਜੀ।
ਠੀਕ ਹੈ ਜੀ।
ਹਾਂਜੀ।
ਤੇ ਸੰਗਤ ਜੀ ਦੇਖੋ, ਉਰੇ ਫੱਗਣ ਦੇ 10ਵੀਂ ਦਾ ਦਿਹਾੜਾ ਜੋ ਹਰ ਸਾਲ ਬਹੁਤ ਵਧੀਆ ਜੋੜ ਮੇਲਾ ਭਰਦਾ, ਤੇ ਉਰੇ ਸੰਗਤਾਂ ਦੀਆਂ ਸੁੱਖਾਂ ਵੀ ਬਾਹਰ ਆਉਂਦੀਆਂ ਨੇ, ਬਹੁਤ ਸੁੱਖਾਂ ਬਾਹਰ ਆਉਂਦੀਆਂ ਨੇ ਜੀ।
ਵਾਧੂ ਜੀ, ਵਾਧੂ ਜੀ। ਜਿਹੜਾ ਮਾੜੀ ਸੋਚ ਕੇ ਜਾਂਦਾ ਹੈ ਜੀ, ਉਹ ਉਰੇ ਮੰਨ ਕੇ ਚੱਲ ਪਏ, ਉਦੋਂ ਪੂਰੀ ਸੋਧਾ ਲੱਗ ਜਾਂਦਾ ਜੀ ਉਹਨੂੰ ਜੀ।
ਹਾਂਜੀ ਹਾਂ, ਸੌਦਾ ਲੱਗ ਜਾਂਦਾ ਜੀ।
ਹਾਂਜੀ, ਜਿਹੜਾ ਕੋਈ ਚੰਗਾ ਕਰਦਾ ਹੈ, ਚੰਗਿਆਈਆਂ ਨੂੰ ਮੰਨ ਕੇ ਚੱਲ ਫਲ ਮਿਲਦਾ ਜੀ ਉਰੇ।
ਹੂੰ, ਹਾਂਜੀ ਹਾਂਜੀ।
ਹਾਂਜੀ, ਉਰੇ ਹਰ ਇੱਕ ਚੀਜ਼ ਮਿਲਦੀ ਹੈ ਜੀ, ਬੰਦਾ ਅੰਦਰ ਧਿਆਨ ਹੋ ਕੇ ਆਵੇ ਜੀ, ਉਰੇ ਕੋਈ ਤੋੜਾ ਨਹੀਂ।
ਕੋਈ ਤੋੜਾ ਨਹੀਂ ਹੈਗਾ।
ਹਾਂਜੀ,
ਜੋ ਮਤਲਬ ਆਪਣੇ ਮਨ ਦੀ ਸਰਧਾ ਹੈਗਾ, ਜੇ ਆਪਣੇ ਮਨ ਦੀ ਸਰਧਾ ਆਪਾਂ ਸੱਚੇ ਦਿਲੋਂ ਅਸੀਂ ਅਜਿਹੇ ਸਥਾਨਾਂ ਦੀ ਸੇਵਾ ਕਰਦੇ ਹਾਂ ਹਨਾ, ਸੱਚੇ ਦਿਲੋਂ ਆਉਂਦੇ ਆਗੇ ਹਨਾ, ਤੇ
ਉਹ ਪੂਰੀ। ਹਾਂਜੀ ਹਾਂਜੀ, ਇਹ ਆਪਣਾ ਪੰਜਾਬ ਵੀ ਤਾਂ ਹੀ ਬੈਠਾ ਹੈ ਜੀ।
ਤਾਂ ਹੀ ਬੈਠਾ ਜੀ। ਹਾਂ
ਜੇ ਆਪਣਾ ਪੰਜਾਬ ਨਾ ਇਸ ਤਰ੍ਹਾਂ ਨੂੰ ਮੰਨੇ ਨਾ ਆਪ ਜਿਉਂਦੇ ਆ ਜੀ, ਨਹੀਂ ਮੰਨ ਕੇ ਚੱਲ ਪਿਆ ਕੋਈ ਕਦਰ ਨਹੀਂ ਹੈਗੀ ਆਪਣੇ ਪੰਜਾਬ ਦੀ।
ਹਾਂ, ਇਹਨਾਂ ਸ਼ਹੀਦਾਂ ਕਰਕੇ ਆਪਾਂ ਜਿਉਂਦੇ ਹਾਂ। ਹਾਂ, ਕਦਰ ਨਹੀਂ ਹੈਗੀ। ਹਾਂ,
ਆਪਣਾ ਪੰਜਾਬ ਸੋਨੇ ਦੀ ਚਿੜੀ ਤੀ ਜਿਹੜਾ ਆਪਣਾ ਅੱਜ ਲੋਹੇ ਦੀ ਚਿੜੀ ਵੀ ਨਹੀਂ ਰਿਹਾ।
ਲੋਹੇ ਦੀ ਚਿੜੀ ਵਰਗਾ। ਤੇ ਜੋ ਸਥਾਨ ਨੇ ਜੀ, ਇਹ ਆਪਾਂ ਨੂੰ ਜੇ ਨੌਜਵਾਨੀ ਇਹਨਾਂ ਚੀਜ਼ਾਂ ਥੋੜਾ ਨਾਲ ਜੋੜਨ ਹਨਾ, ਤਾਂ ਕਿ ਨਸ਼ੇ ਪੱਤੇ ਤੋਂ ਦੂਰ ਰਹਿਣਾ ਹੈ।
ਹਾਂਜੀ, ਦੂਰ ਰਹਿਣ ਜੀ। ਹਾਂਜੀ,
ਤੇ ਆਪਾਂ ਨੂੰ ਦੇਖੋ ਕਿੰਨਾ ਸੋਹਣਾ ਸਥਾਨ ਬਣਿਆ ਹੋਇਆ, ਜੇ ਉਰੇ ਨੌਜਵਾਨੀ ਆਵੇ ਉਹਨਾਂ ਨੂੰ ਪ੍ਰੇਰਿਤ ਵੀ ਕਰਨਾ ਚਾਹੀਦਾ ਵੀ ਆਪਾਂ ਜਿਵੇਂ ਕੋਈ ਸੇਵਾ ਹੈਗਾ, ਸੇਵ ਨੂੰ ਹਨਾ।
ਜਿੰਨੇ ਬੱਚੇ ਭਰਤੀ ਹੋਏ ਨੇ ਜੀ ਉਰੋਂ ਫਲੇਟ ਦੇ ਲਾ ਲਓ, ਕਣਕ ਵਾਲੇ ਲਾ ਲਓ, ਵੀ ਬਾਹਰੋਂ ਬਾਹਰੋਂ ਆ ਕੇ ਸੰਗਤ, ਜਿਹੜਾ ਬੰਦਾ ਉਰੇ ਆ ਬੱਚਾ ਆ ਗਿਆ ਜੀ, ਸਾਰੇ ਭਰਤੀ ਬਾਗੇ ਜੀ, ਬਾਹਰਲੇ ਦੇਸ਼ਾਂ 'ਚ ਬਾਗੇ ਜੀ।
ਹੂੰ ਹੂੰ, ਬਾਹਰਲੇ ਦੇਸ਼ਾਂ 'ਚ ਵਗ ਗਏ, ਮਤਲਬ ਆਪਣੀ ਮਨ ਦੀ ਸਰਧਾ ਜਿਹੜਾ ਸੱਚੇ ਦਿਲੋਂ ਕਰਦਾ ਹਨਾ।
ਹਾਂਜੀ, ਬਾਬੇ ਦੀ। ਹਾਂ ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹਾਂ, ਤੇ ਤੁਸੀਂ ਵੀ ਮੈਂ ਆਪਾਂ ਜਦੋਂ ਵੀ ਆਏ ਆ, ਮੈਨੂੰ ਕਿੰਨਾ ਚਿਰ ਹੋ ਗਿਆ ਉਰੇ ਆਉਂਦੇ ਨੂੰ, ਤੁਸੀਂ ਉਦੋਂ ਹਰੇਕ ਸੇਵਾ 'ਚ ਹੀ ਲੱਗੇ ਹੁੰਦੇ, ਕਦੇ ਸਾਫ਼ ਸਫਾਈ ਦੀ, ਕਦੇ ਹੋਰ, ਇੰਨਾ ਧਿਆਨ, ਕਿਉਂਕਿ ਇਹ ਸਥਾਨ ਆਪਣੀ ਸੰਗਤ ਦੇ ਸਹਿਯੋਗ ਨਾਲ ਹੈ।
ਹਾਂਜੀ ਹਾਂਜੀ ਹਾਂ ਹਾਂਜੀ, ਸਹਿਯੋਗ ਨਾਲ ਜੀ। ਹਾਂਜੀ,
ਤੇ ਸੰਗਤ ਨੂੰ ਵੱਧ ਤੋਂ ਵੱਧ ਇਹੀ ਅਪੀਲ ਹੈ ਕਿ ਉਰੇ ਸਹਿਯੋਗ ਕੀਤਾ ਜਾਵੇ, ਕਿਣਕੇ ਕਿਣਕੇ ਨਾਲ ਸਭ ਕੁਝ ਬਣ ਜਾਂਦਾ ਹੈਗਾ ਜੀ ਹਨਾ।
ਬਣ ਜਾਂਦਾ ਜੀ।
ਤੇ ਬਾਬਾ ਜੀ ਨੂੰ ਸਪੋਰਟ ਕਰਨੀ, ਨੌਜਵਾਨੀ ਨੂੰ ਵੀ ਉਰੇ ਆਉਣਾ ਚਾਹੀਦਾ, ਸਾਫ਼ ਸਫਾਈ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ, ਇਹ ਨਹੀਂ ਹੈ ਇਕੱਲਾ ਮੈਂ ਉਰੇ ਬੈਠਾ, ਸੰਗਤ ਨਾਲ ਬੈਠੇ ਆ ਜੀ ਅਸੀਂ।
ਹਾਂ, ਹੂੰ ਹੂੰ
ਹੈ ਸੰਗਤ ਉਰੇ ਆ ਕੇ ਸੇਵਾ ਕਰੇ, ਸੰਗਤ ਦੀ ਆਪਾਂ ਕਹਿੰਦੇ ਬਣ ਜੀ ਕਹਿੰਦੇ ਭਾਖਿਆ ਪਉ ਉਪਾਰ, ਆਖੈ ਮੰਗੈ ਦੇਹ ਦੇਹ ਦਤ ਕੇ ਦਤਾਰ।
ਹੂੰ ਹੂੰ
ਦੇਣ ਵਾਲਾ ਤਾਂ ਮਾਲਕ ਹੈ ਨਾ, ਆਪਾਂ ਮੰਗਣਾ ਨਹੀਂ ਆਉਂਦਾ ਆਪਾਂ ਨੂੰ, ਆਪਾਂ ਨੂੰ ਮੰਗਣੀ ਜਾਚ ਚਾਹੀਦੀ ਹੈ।
ਹੂੰ
ਆਪਾਂ ਸ਼ਹੀਦਾਂ ਸਿੰਘਾਂ ਨੇ ਆਪਣੇ ਵਾਸਤੇ ਕੁਰਬਾਨੀ ਕਰੀ ਹੈ, ਉਹ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਸੇਧ ਲੈਤੀ ਹੈ ਤਾਂ ਕੁਰਬਾਨੀ ਦਿੱਤੀ ਹੋਈ ਹੈ। ਜੇ ਆਪਣਾ ਮਾਂ-ਬਾਪ ਚੰਗੀ ਸਿੱਖਿਆ ਨਹੀਂ ਦੇਊਗਾ ਆਪਾਂ ਨੂੰ, ਪੁੱਤ ਦੀ ਕਿੱਥੋਂ ਕਰ ਲੈਣਗੇ ਕੰਮ ਦਾ? ਜੇ ਸਿੱਖਿਆ ਚੰਗੀ ਲਵਾਂਗੇ ਚੰਗੇ ਥਾਂ ਤੋਂ ਤਾਂ ਆਪਾਂ ਨੂੰ ਕੁਰਬਾਨੀ ਵੀ ਹੋਊਗੀ, ਆਪਣੇ ਉਹ ਜਜ਼ਬਾ ਵੀ, ਆਪਣੀ ਜ਼ਿੰਦਗੀ ਜਿਉਣ ਦਾ ਢੰਗ ਵੀ ਆਊ ਆਪਾਂ ਨੂੰ। ਜੇ ਆਪਾਂ ਮੰਨ ਕੇ ਚੱਲ ਪਏ ਜਿਉਣ ਦਾ ਤਰੀਕਾ ਹੋਰ ਹੈ ਤੇ ਕੰਮ ਕਰਨ ਦਾ ਤਰੀਕਾ ਹੋਰ ਹੈ, ਉਹ ਨਹੀਂ, ਉਹਦੇ ਵਿੱਚ ਦਿਮਾਗ ਦੇ ਵਿੱਚ ਇਹ ਵੀ ਜਿਉਣ ਦਾ ਵੀ ਤਰੀਕਾ, ਕੰਮ ਕਰਨ ਦਾ ਵੀ ਤਰੀਕਾ ਤੇ ਭੈਣ ਭਾਈਆਂ ਨਾਲ ਮਿਲਣ ਵਰਤਣ ਦਾ ਵੀ ਤਰੀਕਾ ਹੈ।
ਉਹ ਨਹੀਂ। ਤਰੀਕਾ ਹੈ।
ਸਾਰੇ ਚਾਹੀਦੇ ਨੇ ਕੰਮ।
ਤੇ ਬਾਬਾ ਜੀ ਆਪਣਾ ਨਾਮ ਕੀ ਹੈ?
ਪਰਮਜੀਤ ਸਿੰਘ ਜੀ।
ਤੇ ਮਾਤਾ?
ਮੁਖਤਿਆਰ ਕੌਰ ਜੀ, ਮੇਰੀ ਮਾਤਾ ਜੀ।
ਠੀਕ ਹੈ।
ਹਾਂਜੀ।
ਤੇ ਬਾਬਾ ਜੀ ਪਰਮਜੀਤ ਸਿੰਘ ਨੇ ਜੋ ਮਾਤਾ ਮੁਖਤਿਆਰ ਕੌਰ ਨੇ, ਇਹਨਾਂ ਦੀ ਬਹੁਤ ਵਧੀਆ ਮਿਹਨਤ ਹੈਗੀ ਤੇ ਇਹਨਾਂ ਨੇ ਜੋ ਸਾਫ ਸਫਾਈ ਉਰੇ ਧਿਆਨ ਰੱਖਦੇ ਨੇ।
ਸੰਗਤ ਬਹੁਤ ਆਉਂਦੀ ਹੈ ਜੀ।
ਹਾਂਜੀ, ਸੰਗਤ ਬਹੁਤ ਜ਼ਿਆਦਾ ਆਉਂਦੀ ਹੈ।
ਕੱਲੇ ਮੇਰੇ ਕਹਿਣ ਨਾਲ ਨਹੀਂ, ਸੰਗਤ ਨਾਲ ਬਹੁਤ ਸੰਗਤ।
ਤੇ ਇਹ ਬਾਬਾ ਜੀ ਤੋਂ ਸਿੱਧੀ ਸ਼ਹੀਦਾਂ ਦੀ ਜਗ੍ਹਾ ਹੈ ਬਾਬਾ ਡੱਲੇਆਣੇ ਦੀ, ਬਹੁਤ ਪਵਿੱਤਰ ਜਗ੍ਹਾ ਜੀ। ਤੇ ਆਪਾਂ ਨੂੰ ਸੰਗਤ ਜੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਹੋਰ ਇਨਸਾਨਾਂ ਤੱਕ ਪਹੁੰਚੇ, ਉਹਨਾਂ ਦੀ ਜ਼ਿੰਦਗੀ ਸਫਲ ਹੋਵੇ। ਤੇ ਇੱਥੇ ਜੋ ਸੁੱਖਾਂ ਬਾਰ ਆਉਂਦੀਆਂ ਨੇ, ਕਿਸੇ ਦੀ ਕੋਈ ਭਰਤੀ ਵਗੈਰਾ ਹੋਰ ਸੁੱਖਾਂ ਸਾਰੀਆਂ ਆਉਂਦੀਆਂ ਨੇ। ਤੇ ਬਾਬਾ ਜੀ ਤੇ ਮਾਤਾ ਜੀ ਦੀ ਉਮਰ ਆਪਾਂ ਤਾਂ ਕਹਿੰਦੇ ਵੀ ਵੱਧ ਪ੍ਰਮਾਤਮਾ ਲੰਮੀ ਕਰੇ। ਧੰਨਵਾਦ ਜੀ।